ਮਾਹੌਲ ਲੱਗਿਆ ਤੇ ਖਾਸ ਤੌਰ ਤੇ ਬਹੁਤ ਵੱਡਾ ਐਲਾਨ ਵੀ ਹੋਇਆ, ਤੁਸੀਂ ਬੈਠੇ ਸੀਗੇ।
ਬਹੁਤ ਬਹੁਤ ਵਧੀਆ ਲੱਗਿਆ ਜੀ, ਕੋਲੋਨਾਈਜ਼ਰ ਨੂੰ ਜਿਹੜੇ ਜਿੰਨੇ ਵੀ ਉਹਨਾਂ ਨੂੰ ਸੇਵ ਕੀਤਾ ਉਹਨਾਂ ਸਾਰਿਆਂ ਨੂੰ, ਤੇ ਬਹੁਤ ਵਧੀਆ ਲੱਗਿਆ ਕਿ ਪਹਿਲੀ ਵਾਰੀ ਦੇਖਿਆ ਜੀ, ਮੈਂ ਤਾਂ ਕਦੇ ਆਇਆ ਨਹੀਂ ਸੀ ਜ਼ਿੰਦਗੀ 'ਚ।
ਕਿਉਂਕਿ ਸ਼ਡਿਊਲ ਬੜਾ ਬਿਜ਼ੀ ਚੱਲ ਰਿਹਾ ਵੈਸੇ ਤਾਂ ਫਿਲਮਾਂ ਕਰਕੇ ਤੁਹਾਡਾ, ਦੂਜੇ ਪਾਸੇ ਵੀ
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਕੋਈ ਨਹੀਂ, ਸ਼ੁਕਰ ਵਾਹਿਗੁਰੂ ਤੋਂ ਕੁਝ ਸਿੱਖਣ ਨੂੰ ਮਿਲਿਆ ਜੀ, ਕੁਝ ਨਾ ਕੁਝ ਸਿੱਖਾਂਗੇ ਜੀ, ਕਦੇ ਫਿਲਮਾਂ 'ਚ ਕੁਝ ਪਾਵਾਂਗੇ, ਕਦੇ ਇਦਾਂ ਦੇ ਕਰੈਕਟਰ ਕਰਨਾ ਹੋਵੇ।
ਔਰ ਲੀਡਰਾਂ ਦੀ ਨੋਕ ਝੋਕ ਵੀ ਵਧੀਆ ਹੋ ਗਈ ਤੁਹਾਡੇ ਹੁੰਦੇ ਖੈਰ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ।
ਚਲੋ, ਬਹੁਤ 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 ਵੱਡਾ ਇੱਕ ਫੈਸਲਾ ਤੁਹਾਡੇ ਹੁੰਦੇ ਹੋਇਆ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ, ਕਿਵੇਂ ਦੇਖਦੇ ਹੋ ਲੋਕਾਂ ਦੀ ਪਰੇਸ਼ਾਨੀਆਂ ਤੁਸੀਂ ਵੀ ਦੇਖਿਆ ਹੋਣ?
ਹਾਂਜੀ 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 ਮੈਨੂੰ ਲੱਗਦਾ ਜੀ ਅੱਜ ਅਸੀਂ ਗਵਾਹ ਬਣੇ ਆ, ਇਸ ਜਿਹੜਾ ਬਿੱਲ ਪਾਸ ਹੋਇਆ ਉਹਦੇ ਅਸੀਂ ਗਵਾਹ ਬਣੇ ਆ। ਔਰ ਲੋਕ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਸੀਗੇ, ਉਦੋਂ ਮਾਨ ਸਾਹਿਬ ਨੇ ਬਹੁਤ ਵੱਡੀ ਉਹਨਾਂ ਨੂੰ ਰਾਹਤ ਦਿੱਤੀ ਹੈ ਔਰ ਬਹੁਤ ਮੈਨੂੰ ਲੱਗਦਾ ਰਾਹਤ ਮਿਲੂਗੀ ਲੋਕਾਂ ਨੂੰ ਜਿਨ੍ਹਾਂ ਦੇ ਵਿਚਾਰਿਆਂ ਦੇ ਪੈਸੇ ਫਸੇ ਹੋਏ ਸੀਗੇ ਹਨਾ ਕਲੋਨੀਆਂ ਦੇ ਵਿੱਚ, ਪਲਾਟਾਂ ਦੇ ਵਿੱਚ।
ਪੈਰਲ ਲਾਏ।
ਸੋ ਉਹਨਾਂ ਨੂੰ ਹੁਣ NOC ਲੈਣ ਦੀ ਲੋੜ ਨਹੀਂ, ਸੋ ਉਹਨਾਂ ਦੀ ਰਜਿਸਟਰੀਆਂ ਹੋ ਜਾਣਗੀਆਂ। ਬਹੁਤ ਵੱਡੀ ਕਿਹਦੀ ਮਿਹਨਤ ਦੀ ਕਮਾਈ ਬਾਈ ਜਦੋਂ ਫਸੀ ਹੁੰਦੀ ਆ ਉਸ ਨੂੰ ਪਤਾ ਹੁੰਦਾ ਹਨਾ।
ਪਰ ਦੇਖੀਏ ਜਿਵੇਂ ਤੁਸੀਂ ਪਹਿਲਾਂ ਇਕੱਠੇ ਸ਼ੋਅ ਵੀ ਕਰਦੇ ਰਹੇ ਹੋ, ਉਦੋਂ ਵੀ ਲੋਕਾਂ ਦੇ ਮਸਲੇ ਹੁੰਦੇ ਸੀਗੇ। ਲੱਗਦਾ ਵੀ ਜਦੋਂ ਹੁਣ ਜਿਵੇਂ ਸੀਐਮ ਹੱਲ ਕਰ ਰਹੇ ਨੇ ਤਾਂ ਚਲੋ ਕਿਤੇ ਨਾ ਕਿਤੇ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਹੋ ਰਹੀਆਂ ਨੇ।
ਹਾਂਜੀ ਹਾਂਜੀ ਮੈਂ ਕਹਿੰਦਾ ਹੌਲੀ ਹੌਲੀ ਸਾਰਾ ਕੁਝ ਹੁੰਦਾ ਬਾਈ ਜੀ, ਇੱਕਦਮ ਕਦੇ ਵੀ ਕੁਝ ਨਹੀਂ ਹੁੰਦਾ। ਸੋ ਹੌਲੀ ਹੌਲੀ ਮਾਨ ਸਾਹਿਬ ਜਿੰਨੇ ਵੀ ਮੈਨੂੰ ਲੱਗਦਾ ਸਾਰਾ ਕੁਝ ਹੱਲ ਕਰ ਰਹੇ ਨੇ।
ਬਹੁਤ ਮਾਹੌਲ ਲੱਗਿਆ ਤੇ ਖਾਸ ਤੌਰ ਤੇ ਬਹੁਤ ਵੱਡਾ ਐਲਾਨ ਵੀ ਹੋਇਆ, ਤੁਸੀਂ ਬੈਠੇ ਸੀਗੇ।
ਬਹੁਤ ਬਹੁਤ ਵਧੀਆ ਲੱਗਿਆ ਜੀ, ਕੋਲੋਨਾਈਜ਼ਰ ਨੂੰ ਜਿਹੜੇ ਜਿੰਨੇ ਵੀ ਉਹਨਾਂ ਨੂੰ ਸੇਵ ਕੀਤਾ ਉਹਨਾਂ ਸਾਰਿਆਂ ਨੂੰ, ਤੇ ਬਹੁਤ ਵਧੀਆ ਲੱਗਿਆ ਕਿ ਪਹਿਲੀ ਵਾਰੀ ਦੇਖਿਆ ਜੀ, ਮੈਂ ਤਾਂ ਕਦੇ ਆਇਆ ਨਹੀਂ ਸੀ ਜ਼ਿੰਦਗੀ 'ਚ।
ਕਿਉਂਕਿ ਸ਼ਡਿਊਲ ਬੜਾ ਬਿਜ਼ੀ ਚੱਲ ਰਿਹਾ ਵੈਸੇ ਤਾਂ ਫਿਲਮਾਂ ਕਰਕੇ ਤੁਹਾਡਾ, ਦੂਜੇ ਪਾਸੇ ਵੀ
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ। ਕੋਈ ਨਹੀਂ, ਸ਼ੁਕਰ ਵਾਹਿਗੁਰੂ ਤੋਂ ਕੁਝ ਸਿੱਖਣ ਨੂੰ ਮਿਲਿਆ ਜੀ, ਕੁਝ ਨਾ ਕੁਝ ਸਿੱਖਾਂਗੇ ਜੀ, ਕਦੇ ਫਿਲਮਾਂ 'ਚ ਕੁਝ ਪਾਵਾਂਗੇ, ਕਦੇ ਇਦਾਂ ਦੇ ਕਰੈਕਟਰ ਕਰਨਾ ਹੋਵੇ।
ਔਰ ਲੀਡਰਾਂ ਦੀ ਨੋਕ ਝੋਕ ਵੀ ਵਧੀਆ ਹੋ ਗਈ ਤੁਹਾਡੇ ਹੁੰਦੇ ਖੈਰ।
ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਿਆ।
ਚਲੋ, ਬਹੁਤ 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 ਵੱਡਾ ਇੱਕ ਫੈਸਲਾ ਤੁਹਾਡੇ ਹੁੰਦੇ ਹੋਇਆ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ, ਕਿਵੇਂ ਦੇਖਦੇ ਹੋ ਲੋਕਾਂ ਦੀ ਪਰੇਸ਼ਾਨੀਆਂ ਤੁਸੀਂ ਵੀ ਦੇਖਿਆ ਹੋਣ?
ਹਾਂਜੀ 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 ਮੈਨੂੰ ਲੱਗਦਾ ਜੀ ਅੱਜ ਅਸੀਂ ਗਵਾਹ ਬਣੇ ਆ, ਇਸ ਜਿਹੜਾ ਬਿੱਲ ਪਾਸ ਹੋਇਆ ਉਹਦੇ ਅਸੀਂ ਗਵਾਹ ਬਣੇ ਆ। ਔਰ ਲੋਕ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਸੀਗੇ, ਉਦੋਂ ਮਾਨ ਸਾਹਿਬ ਨੇ ਬਹੁਤ ਵੱਡੀ ਉਹਨਾਂ ਨੂੰ ਰਾਹਤ ਦਿੱਤੀ ਹੈ ਔਰ ਬਹੁਤ ਮੈਨੂੰ ਲੱਗਦਾ ਰਾਹਤ ਮਿਲੂਗੀ ਲੋਕਾਂ ਨੂੰ ਜਿਨ੍ਹਾਂ ਦੇ ਵਿਚਾਰਿਆਂ ਦੇ ਪੈਸੇ ਫਸੇ ਹੋਏ ਸੀਗੇ ਹਨਾ ਕਲੋਨੀਆਂ ਦੇ ਵਿੱਚ, ਪਲਾਟਾਂ ਦੇ ਵਿੱਚ।
ਪੈਰਲ ਲਾਏ।
ਸੋ ਉਹਨਾਂ ਨੂੰ ਹੁਣ NOC ਲੈਣ ਦੀ ਲੋੜ ਨਹੀਂ, ਸੋ ਉਹਨਾਂ ਦੀ ਰਜਿਸਟਰੀਆਂ ਹੋ ਜਾਣਗੀਆਂ। ਬਹੁਤ ਵੱਡੀ ਕਿਹਦੀ ਮਿਹਨਤ ਦੀ ਕਮਾਈ ਬਾਈ ਜਦੋਂ ਫਸੀ ਹੁੰਦੀ ਆ ਉਸ ਨੂੰ ਪਤਾ ਹੁੰਦਾ ਹਨਾ।
ਪਰ ਦੇਖੀਏ ਜਿਵੇਂ ਤੁਸੀਂ ਪਹਿਲਾਂ ਇਕੱਠੇ ਸ਼ੋਅ ਵੀ ਕਰਦੇ ਰਹੇ ਹੋ, ਉਦੋਂ ਵੀ ਲੋਕਾਂ ਦੇ ਮਸਲੇ ਹੁੰਦੇ ਸੀਗੇ। ਲੱਗਦਾ ਵੀ ਜਦੋਂ ਹੁਣ ਜਿਵੇਂ ਸੀਐਮ ਹੱਲ ਕਰ ਰਹੇ ਨੇ ਤਾਂ ਚਲੋ ਕਿਤੇ ਨਾ ਕਿਤੇ ਉਹ ਚੀਜ਼ਾਂ ਜਿਹੜੀਆਂ ਪੂਰੀਆਂ ਹੋ ਰਹੀਆਂ ਨੇ।
ਹਾਂਜੀ ਹਾਂਜੀ ਮੈਂ ਕਹਿੰਦਾ ਹੌਲੀ ਹੌਲੀ ਸਾਰਾ ਕੁਝ ਹੁੰਦਾ ਬਾਈ ਜੀ, ਇੱਕਦਮ ਕਦੇ ਵੀ ਕੁਝ ਨਹੀਂ ਹੁੰਦਾ। ਸੋ ਹੌਲੀ ਹੌਲੀ ਮਾਨ ਸਾਹਿਬ ਜਿੰਨੇ ਵੀ ਮੈਨੂੰ ਲੱਗਦਾ ਸਾਰਾ ਕੁਝ ਹੱਲ ਕਰ ਰਹੇ ਨੇ।
ਬਹੁਤ।